ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦਾ ਨਵੀਂ ਵੀਡੀਓ 'ਚ। ਮੈਂ ਗੁਰਿੰਦਰ ਇੱਕ ਵਾਰੀ ਫੇਰ ਤੋਂ। ਸੋ ਅੱਜ ਵੀ ਤੁਹਾਨੂੰ ਇੱਕ ਕਹਾਣੀ ਮੈਂ ਸੁਣਾਉਣੀ ਚਾਹੂੰਗਾ ਜੀ, ਇੱਕ ਬਜ਼ੁਰਗ ਦੇ ਨਾਲ ਜੁੜੀ ਹੋਈ ਕਹਾਣੀ ਫੇਰ ਤੋਂ ਆ ਜੀ। ਸਿੱਖਿਆਦਾਇਕ ਕਹਾਣੀ, ਰਿਸ਼ਤਿਆਂ ਦੀ ਕਦਰ ਸਿਖਾਉਂਦੀ ਕਹਾਣੀ, ਇੱਕ ਬਜ਼ੁਰਗ ਬਾਪ ਦੀ ਕਹਾਣੀ। ਆਪਾਂ ਅਕਸਰ ਦੇਖਦੇ ਹਾਂ, ਬਹੁਤ ਸਾਰੇ ਬੱਚੇ ਇਹੋ ਜਿਹੇ ਨੇ, ਸਾਰੇ ਨਹੀਂ ਪਰ ਹੈਗੇ ਆ ਕਾਫੀ, ਜੋ ਆਪਣੇ ਬਜ਼ੁਰਗ ਮਾਂ-ਬਾਪ ਤੋਂ ਆਪਣੀ ਜਿਹੜੀ ਪ੍ਰਾਪਰਟੀ ਆ ਉਹਦੀ ਝਾਕ ਰੱਖਣ ਲੱਗ ਜਾਂਦੇ ਆ। ਮਤਲਬ ਜਿੱਦਾਂ ਜਿੱਦਾਂ ਉਹ ਬਜ਼ੁਰਗ ਹੁੰਦੇ ਜਾਂਦੇ ਆ ਮਾਂ-ਬਾਪ, ਉਹਨਾਂ ਨੂੰ ਸਿਹਤ ਦੀ ਫਿਕਰ ਘੱਟ ਹੁੰਦੀ ਆ। ਉਹਨਾਂ ਨੂੰ ਇਹ ਹੁੰਦਾ ਵੀ ਅਸੀਂ ਜੇ ਭਰਾ ਨੇ, ਤੇ ਅੱਜ ਕੱਲ੍ਹ ਤਾਂ ਚਲੋ ਕੁੜੀਆਂ ਵੀ ਹਿੱਸਾ ਲੈਣ ਲੱਗ ਗਈਆਂ, ਭੈਣਾਂ ਨੇ, ਉਹਨਾਂ ਨੂੰ ਇਹ ਹੋ ਜਾਂਦਾ ਵੀ ਇਹ ਸਾਡੇ ਹਿੱਸੇ ਆ ਜਿਹੜੇ ਉਹ ਹੁਣ ਵੰਡੇ ਜਾਣ, ਵੀ ਇਹਨਾਂ ਦਾ ਕੁਝ ਨਹੀਂ ਪਤਾ। ਇਹ ਸੋਚ ਜਿਹੜੀ ਕੁਝ ਬੱਚਿਆਂ ਦੀ ਇਹ ਬਣਦੀ ਜਾ ਰਹੀ ਆ। ਇਹਦੇ ਤੇ ਆਧਾਰਿਤ ਇੱਕ ਕਹਾਣੀ, ਕਾਲਪਨਿਕ ਨਾਮ ਬਿੱਕਰ ਸਿੰਘ ਮੈਂ ਵਰਤਣ ਲੱਗਿਆ ਵਾਂ ਜੀ। ਤੇ ਉਹਦੀ ਧਰਮ ਪਤਨੀ ਇਸ ਦੁਨੀਆ ਤੋਂ ਜਾ ਚੁੱਕੀ ਆ, ਉਹਦੇ ਚਾਰ ਪੁੱਤਰ ਨੇ ਤੇ ਚਾਰੋਂ ਪੁੱਤਰ ਵਿਆਹੇ ਹੋਏ ਆ, ਚੰਗੇ ਪੜ੍ਹੇ ਲਿਖੇ ਆ ਤੇ ਜ਼ਮੀਨ ਵੀ ਉਹਨਾਂ ਕੋਲ ਚੰਗੀ ਆ। ਹੁਣ ਬਿੱਕਰ ਸਿੰਘ ਬੁਢਾਪੇ ਵੱਲ ਨੂੰ ਜਾ ਰਿਹਾ ਤੇ ਚਾਰੇ ਪੁੱਤਰਾਂ ਨੂੰ ਇਹ ਫਿਕਰ ਪੈ ਰਿਹਾ ਕਿ ਬਾਪੂ ਕਿਤੇ ਸਾਡੀ ਵੰਡੀ ਪਾਏ ਬਿਨਾਂ ਦੁਨੀਆ ਤੋਂ ਚਲਿਆ ਨਾ ਜਾਵੇ। ਉਹ ਆਪਸ ਦੇ ਵਿੱਚ ਸਲਾਹ ਕਰਦੇ ਆ ਵੀ ਬਿੱਕਰ ਸਿੰਘ ਨੂੰ ਕੁਝ ਨਹੀਂ ਪੁੱਛਦੇ ਵੀ ਕੀ ਕਰਨਾ ਕੀ ਨਹੀਂ, ਵੀ ਜੇ ਤੁਹਾਡੇ ਦਿਲ 'ਚ ਕੋਈ ਗੱਲ ਆ ਤੁਸੀਂ ਪਿਓ ਨਾਲ ਸਿੱਧਾ ਜਾ ਕੇ ਕਰ ਲਓ, ਵੀ ਜੇ ਤੁਹਾਨੂੰ ਜ਼ਮੀਨ ਹੀ ਪਿਆਰੀ ਆ, ਜੇ ਤੁਹਾਨੂੰ ਪ੍ਰਾਪਰਟੀ ਉਹ ਚਾਹੀਦੀ ਆ ਤਾਂ ਪਿਓ ਨਾਲ ਗੱਲ ਕਰ ਲਓ, ਤੁਹਾਨੂੰ ਪਿਓ ਦਾ ਫਿਕਰ ਤਾਂ ਹੈ ਨਹੀਂ। ਉਹ ਕੀ ਕਰਦੇ ਨੇ, ਆਪਸ ਦੇ ਵਿੱਚ ਚਾਰੇ ਭਰਾ ਨੇ ਜਿਹੜੇ ਸਲਾਹ ਮਸ਼ਵਰਾ ਕਰਕੇ ਪੰਚਾਇਤ ਦੇ ਕੋਲ ਪਹੁੰਚ ਜਾਂਦੇ ਆ, ਪਿੰਡ ਦੇ ਸਰਪੰਚ ਕੋਲ ਪਹੁੰਚਦੇ ਆ ਵੀ ਅਸੀਂ ਜੀ ਆਪਣੀ ਜ਼ਮੀਨ ਦਾ ਨਾ ਜ਼ਮੀਨ ਦਾ ਹਿੱਸਾ ਉਹ ਪਾਉਣਾ ਵਾ, ਵੀ ਤੁਸੀਂ ਇਹ ਸਾਡਾ ਕੰਮ ਕਰਾ ਕੇ ਦਿਓ। ਸਰਪੰਚ ਨੂੰ ਲੱਗਦਾ ਵੀ ਸ਼ਾਇਦ ਇਹਨਾਂ ਦੇ ਘਰ ਦੇ ਵਿੱਚ ਰੌਲਾ ਪੈ ਗਿਆ, ਚਾਰ ਭਰਾ ਨੇ ਤੇ ਘਰ ਵਾਲੀਆਂ ਨੇ ਰੌਲਾ ਪਾ ਲਿਆ ਹੋਣਾ, ਵੀ ਚਲੋ ਇੱਕ ਨਾ ਇੱਕ ਦਿਨ ਤਾਂ ਇਹ ਹੋਣਾ ਹੀ ਆ, ਕਿਉਂ ਨਾ ਬਿੱਕਰ ਸਿੰਘ ਦੇ ਜਿਉਂਦੇ ਜੀ ਇਹ ਕੰਮ ਹੋ ਜੇ। ਤਾਂ ਸਰਪੰਚ ਵੀ ਬਿੱਕਰ ਸਿੰਘ ਨੂੰ ਬੁਲਾਉਂਦਾ ਵਾ ਪੰਚਾਇਤ ਦੇ ਵਿੱਚ ਤੇ ਕਹਿੰਦਾ ਵੀ ਆ ਤੇਰੇ ਮੁੰਡੇ ਆਏ ਨੇ ਮੇਰੇ ਕੋਲ, ਕਹਿੰਦੇ ਵੀ ਆਪਣਾ ਹਿੱਸਾ ਲੈਣਾ। ਪਿਓ ਬਹੁਤ ਹੈਰਾਨ ਹੁੰਦਾ ਵੀ ਇੱਕ ਵਾਰ ਵੀ ਇਹਨਾਂ ਨੇ ਮੇਰੇ ਨਾਲ ਗੱਲ ਤਾਂ ਕੀਤੀ ਨਹੀਂ, ਵੀ ਸਿੱਧਾ ਆ ਕੇ ਸਰਪੰਚ ਨੂੰ ਮਿਲ ਰਹੇ ਨੇ। ਕਹਿੰਦਾ ਦੱਸੋ ਜੀ ਕਿੱਦਾਂ ਹਿੱਸਾ ਕਿੱਦਾਂ ਪਾਉਣਾ? ਤਾਂ ਉਹਦੀ ਕੋਈ ਸਲਾਹ ਨਹੀਂ ਲਈ ਜਾਂਦੀ। ਚਾਰੇ ਪੁੱਤਰ ਆਪਸ ਦੇ ਵਿੱਚ ਸਾਰਾ ਕੁਝ ਵੰਡ ਕੇ ਪਹਿਲਾਂ ਬੈਠੇ ਸੀ ਵੀ ਉਹ ਫਲਾਣੀ ਆ ਜਿਹੜੀ ਜਗ੍ਹਾ ਮੈਨੂੰ ਦੇ ਦੀਂ, ਉਹ ਫਲਾਣਾ ਕਿੱਲਾ ਮੈਨੂੰ ਦੇ ਦੀਂ, ਉਹ ਮੇਰਾ ਵਾ ਤੇ ਉਹ ਫਲਾਣਾ ਮੇਰਾ ਵਾ। ਸਾਰਿਆਂ ਨੇ ਆਪਣੇ ਆਪਣੇ ਪਹਿਲਾਂ ਹੀ ਚੂਜ਼ ਕੀਤੇ ਹੋਏ ਸੀ ਵੀ ਕਿਹਨੇ ਕਿਹੜੀ ਜਗ੍ਹਾ ਲੈਣੀ ਆ।
ਸਰਪੰਚ ਪੁੱਛਦਾ ਵੀ ਉਹ ਤਾਂ ਚਲੋ ਠੀਕ ਆ, ਤੁਹਾਨੂੰ ਜੋ ਚਾਹੀਦਾ ਉਹ ਬਿੱਕਰ ਸਿੰਘ ਤੁਹਾਨੂੰ ਦੇ ਦੂਗਾ, ਪਰ ਬਿੱਕਰ ਸਿੰਘ ਕਿੱਥੇ ਰਹੂਗਾ? ਤੁਸੀਂ ਤਾਂ ਘਰਾਂ ਦੀਆਂ ਵੀ ਜਿਹੜੀਆਂ ਵੰਡੀਆਂ ਪਾ ਬੈਠੇ ਹੋ, ਬਿੱਕਰ ਸਿੰਘ ਨੂੰ ਕਿਹਨੇ ਰੱਖਣਾ ਵਾ? ਤਾਂ ਇੱਕ ਮੁੰਡਾ ਉੱਠ ਕੇ ਜਵਾਬ ਦਿੰਦਾ ਵੀ ਇਹਦਾ ਵੀ ਅਸੀਂ ਹੱਲ ਕਰਕੇ ਆਏ ਆ, ਸਾਡਾ ਜਿਹੜਾ ਪਿਓ ਆ, ਅਸੀਂ ਚਾਰ ਭਰਾ ਵਾਂ ਤੇ 12 ਮਹੀਨੇ ਹੁੰਦੇ ਆ ਸਾਲ ਦੇ, 3-3 ਮਹੀਨੇ ਵੰਡ ਲਓ, 3-3 ਮਹੀਨੇ ਸਾਡਾ ਪਿਓ ਕਦੇ ਮੇਰੇ ਨਾਲ ਰਹਿ ਲਿਆ 3 ਮਹੀਨੇ, 3 ਮਹੀਨੇ ਮੇਰੇ ਤੋਂ ਛੋਟੇ ਨਾਲ ਰਹਿ ਲਿਆ, 3 ਮਹੀਨੇ ਉਸ ਤੋਂ ਛੋਟੇ ਨਾਲ ਤੇ 3 ਮਹੀਨੇ ਫਿਰ ਉਸ ਤੋਂ ਛੋਟੇ ਨਾਲ, ਤੇ ਇੱਦਾਂ ਜਿਹੜੀ ਇਹਦੀ ਜ਼ਿੰਦਗੀ ਆ ਉਹ ਲੰਘ ਜਾਣੀ ਵਧੀਆ ਤਰੀਕੇ ਨਾਲ, ਇਹਨੂੰ ਚਾਰੋਂ ਮੁੰਡਿਆਂ ਦੇ ਨਾਲ ਰਹਿਣ ਦਾ ਮੌਕਾ ਮਿਲ ਜਾਣਾ। ਜਦੋਂ ਬਿੱਕਰ ਸਿੰਘ ਇਹ ਗੱਲ ਸੁਣਦਾ ਵੀ ਇਹ ਮੈਨੂੰ 3-3 ਮਹੀਨੇ ਰੱਖਣ ਦੀ ਗੱਲ ਕਰਦੇ ਆ, ਤਾਂ ਬੜਾ ਉਹ ਗੁੱਸੇ 'ਚ ਆਉਂਦਾ। ਪਹਿਲਾਂ ਤਾਂ ਸਰਪੰਚ ਨੂੰ ਪੈ ਜਾਂਦਾ ਵੀ ਤੂੰ ਕੌਣ ਹੁੰਨਾ, ਸਾਡੇ ਘਰ 'ਚ ਬਟਵਾਰਾ ਪਾਉਣ ਵਾਲਾ ਤੂੰ ਕੌਣ ਹੁੰਨਾ ਵਾ, ਤੂੰ ਪਿੰਡ ਸਾਂਭ, ਤੂੰ ਘਰਾਂ ਦਾ ਮਾਮਲਾ ਤੂੰ ਮੈਨੂੰ ਪੁੱਛਿਆ, ਮੈਂ ਘਰ ਦਾ ਵੱਡਾ ਵਾਂ, ਮੈਂ ਤੇਰੇ ਕੋਲ ਚੱਲ ਕੇ ਨਹੀਂ ਆਇਆ, ਇਹ ਆਏ ਨੇ, ਤੂੰ ਇਹਨਾਂ ਦੀਆਂ ਗੱਲਾਂ 'ਚ ਆ ਗਿਆ, ਤੂੰ ਮੈਨੂੰ ਤਾਂ ਪੁੱਛਿਆ ਹੀ ਨਹੀਂ। ਮੈਂ ਕੋਈ ਹਿੱਸਾ ਕਿਸੇ ਨੂੰ ਨਹੀਂ ਦੇਣਾ, ਇਹ ਮੇਰੀ ਸੰਪਤੀ ਆ, ਇਹ ਮੈਂ ਜਿਹੜੀ ਵੀ ਜ਼ਮੀਨ ਬਣਾਈ ਆ, ਘਰ ਬਣਾਇਆ, ਜੋ ਵੀ ਬਣਾਇਆ, ਮੈਂ ਆਪਣੀ ਮਿਹਨਤ ਦੇ ਨਾਲ ਬਣਾਇਆ ਵਾ ਤੇ ਆਪਣੇ ਮੁੰਡਿਆਂ ਨੂੰ ਮੈਂ ਇੰਨੇ ਜੋਗਾ ਕੀਤਾ ਵਾ, ਪੜ੍ਹਾਇਆ ਲਿਖਾਇਆ ਵਾ, ਚੰਗੀਆਂ ਨੌਕਰੀਆਂ ਤੇ ਸਾਰੇ ਲੱਗੇ ਹੋਏ ਆ, ਇਹ ਆਪਣਾ ਘਰ ਆਪ ਬਣਾ ਸਕਦੇ ਆ। ਇਹ ਮੇਰੇ ਕੋਲ ਆ ਕੇ 3-3 ਮਹੀਨੇ ਰਹਿ ਲੈਣ, ਮੈਂ ਇਹਨਾਂ ਕੋਲ 3-3 ਮਹੀਨੇ ਨਹੀਂ ਰਹਿਣਾ। ਇਹ ਮੇਰੇ ਘਰ 'ਚ ਸਾਰੇ ਜਿਹੜੇ ਚਾਰ ਦੇ ਚਾਰ ਪੁੱਤ ਨੇ 3-3 ਮਹੀਨੇ ਰਹਿਣ, ਬਾਕੀ ਦੇ 9 ਮਹੀਨੇ ਇਹਨਾਂ ਨੇ ਕਿਵੇਂ ਰਹਿਣਾ, ਕਿੱਥੇ ਰਹਿਣਾ, ਇਹ ਫੈਸਲਾ ਇਹ ਆਪ ਕਰ ਲੈਣ। ਇਹ ਮੇਰਾ ਬਜ਼ੁਰਗ ਕਹਿੰਦਾ ਵੀ ਇਹ ਮੇਰਾ ਇੱਕ ਪੱਕਾ ਫੈਸਲਾ ਵਾ ਵੀ ਜਿੱਥੇ ਮਰਜ਼ੀ ਜਾਣ। ਚਾਰੇ ਮੁੰਡੇ ਇਹ ਫੈਸਲਾ ਸੁਣਦੇ ਆ, ਹੈਰਾਨ ਹੋ ਜਾਂਦੇ ਆ ਵੀ ਪਿਓ ਇਹ ਕੀ ਗੱਲ ਕਰੀ ਜਾਂਦਾ, ਵੀ ਉਹਨੇ ਅਸੀਂ ਤਾਂ ਕੁਝ ਹੋਰ ਕਰਨ ਆਏ ਸੀ, ਇੱਥੇ ਤਾਂ ਕੁਝ ਹੋਰ ਹੀ ਹੋ ਗਿਆ। ਪਰ ਕਿਤੇ ਨਾ ਕਿਤੇ ਬਿੱਕਰ ਸਿੰਘ ਦਾ ਉਹ ਦਰਦ ਝਲਕਿਆ ਸੀ। ਕਿਸੇ ਪਿਓ ਦਾ ਇਹ ਦਿਲ ਨਹੀਂ ਕਰਦਾ ਕਿ ਉਹ ਆਪਣੇ ਬੱਚਿਆਂ ਦੇ ਨਾਲ ਇੱਦਾਂ ਦਾ ਵਤੀਰਾ ਕਰੇ। ਤੇ ਇੱਕ ਸੱਚਾਈ ਇਹ ਵੀ ਆ, ਕਹਾਣੀ ਤਾਂ ਚਲੋ ਆਪਾਂ ਖਤਮ ਕਰ ਲਈ, ਸਿਰਫ ਜਿਹੜੀ ਇੱਕ ਬਾਅਦ ਦੇ ਵਿੱਚ ਸਿੱਖਿਆ ਇਹ ਆਪਾਂ ਇਹਦੇ ਵਿੱਚੋਂ ਨਿਚੋੜ ਜਿਹੜਾ ਕੱਢਣਾ ਹੁੰਦਾ ਕਿ ਜੋ ਵੀ ਮਾਂ-ਬਾਪ ਜੋੜਦੇ ਨੇ ਉਹ ਸਾਡੇ ਲਈ ਜੋੜਦੇ ਨੇ, ਪਰ ਉਹ ਸਾਡੇ ਤੋਂ ਉਮੀਦ ਕਰਦੇ ਨੇ ਇੱਜ਼ਤ ਦੀ, ਪਿਆਰ ਦੀ, ਕਿ ਤੁਸੀਂ ਉਹਨਾਂ ਦੀ ਕੇਅਰ ਕਰੋ। ਜਿੱਦਾਂ ਉਹਨਾਂ ਨੇ ਤੁਹਾਨੂੰ ਪਾਲ ਕੇ ਇੰਨਾ ਵੱਡਾ ਕੀਤਾ ਤੇ ਉਹਨਾਂ ਦਾ ਬੁਢਾਪਾ ਜਿਹੜਾ ਹੁੰਦਾ ਵਾ, ਉਦੋਂ ਤੁਸੀਂ ਜ਼ਮੀਨਾਂ ਦੇ ਪਿੱਛੇ ਪੈ ਜਾਂਦੇ ਹੋ, ਪ੍ਰਾਪਰਟੀਆਂ ਦੇ ਪਿੱਛੇ ਪੈ ਜਾਂਦੇ ਹੋ, ਉਹਨਾਂ ਦੀ ਸਿਹਤ ਦਾ ਖਿਆਲ ਨਹੀਂ ਹੁੰਦਾ। ਫਿਰ ਆਪਾਂ ਉਹਨਾਂ ਦੇ ਮਰਨ ਦੀ ਉਡੀਕ ਕਰਦੇ ਹਾਂ, ਕਈ ਇਹੋ ਜਿਹੇ ਵੀ ਨੇ। ਸੋ ਸਾਰਾ ਕੁਝ ਮਾਂ-ਬਾਪ ਜ਼ਿੰਦਗੀ ਭਰ ਕਰਦੇ ਨੇ, ਆਪਣੇ ਲਈ ਕਰਦੇ ਨੇ, ਬਹੁਤ ਕੁਰਬਾਨੀਆਂ ਉਹ ਦਿੰਦੇ ਨੇ, ਉਹਨਾਂ ਦੀ ਕਦਰ ਕਰਨੀ ਸਿੱਖੋ। ਜ਼ਮੀਨਾਂ ਵਾਲੀਆਂ ਜਿਹੜੀਆਂ ਗੱਲਾਂ ਨੇ, ਇਹ ਹਿੱਸੇ ਪਾਉਣ ਵਾਲੀਆਂ ਗੱਲਾਂ ਬਹੁਤ ਛੋਟੀਆਂ ਲੱਗਣਗੀਆਂ ਤੁਹਾਨੂੰ। ਕਈ ਲੋਕਾਂ ਨੂੰ ਇਹ ਵੀ ਲੱਗਦਾ ਕਿ ਇਹ ਸਿਰਫ ਗੱਲਾਂ ਨੇ ਜੀ, ਆਪਾਂ ਨੂੰ ਫਿਲਮਾਂ ਦੇ ਵਿੱਚ ਹੀ ਵਧੀਆ ਲੱਗਦੀਆਂ ਨੇ, ਗੱਲਾਂ ਕਰਨੀਆਂ ਤੇ ਬਹਿ ਕੇ ਬਹੁਤ ਸੁਖਾਲੀਆਂ ਨੇ, ਪਰ ਨਹੀਂ, ਆਪਾਂ ਇਹਨਾਂ ਨੂੰ ਪ੍ਰੈਕਟੀਕਲੀ ਇੰਪਲੀਮੈਂਟ ਜ਼ਰੂਰ ਜ਼ਿੰਦਗੀ 'ਚ ਕਰ ਸਕਦੇ ਹਾਂ।
ਅੱਜ ਦੀ ਕਹਾਣੀ ਇੰਨੀ ਕੁ ਜਿਹੜੀ ਮੈਂ ਸਾਂਝੀ ਤੁਹਾਡੇ ਨਾਲ ਕਰਨੀ ਸੀ ਜੀ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਬਹੁਤ ਜਲਦੀ ਕੋਈ ਹੋਰ ਨਵਾਂ ਵਿਸ਼ਾ ਜਾਂ ਨਵੀਂ ਕਹਾਣੀ ਕੋਈ ਵੀ ਲੈ ਕੇ ਜਲਦੀ ਹਾਜ਼ਰ ਹੋਊਂਗਾ।